ਅਜਨਾਲਾ ਸ਼ਹਿਰ ਤੋਂ ਥੋੜੀ ਦੂਰ ਦੋ ਮੋਟਰਸਾਈਕਲਾਂ ਦੀ ਹੋਈ ਆਮੋ-ਸਾਮਣੀ ਟੱਕਰ ਵਿੱਚ ਇੱਕ ਦਿਨ ਪਹਿਲਾਂ ਛੁੱਟੀ ਆਏ ਇੱਕ ਫੌਜੀ ਜਵਾਨ ਸਮੇਤ ਪਿੰਡ ਨੰਗਲ ਵੰਜਾ ਵਾਲਾ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ। ਜਦਕਿ ਸਹਾਸੇ ਵਿੱਚ ਦੋ ਹੋਰ ਨੌਜਵਾਨ ਗੰਭੀਰ ਜ਼ਖਮੀ ਹੋਏ ਹਨ ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਸ ਹਾਦਸੇ ਵਿੱਚ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਣ ਵਾਲੇ ਫੌਜੀ ਜਵਾਨ ਦੀ ਪਛਾਣ ਬਲਜਿੰਦਰ ਸਿੰਘ ਅਤੇ ਦੂਸਰੇ ਨੌਜਵਾਨ ਦੀ ਪਛਾਣ ਆਕਾਸ਼ ਮਸੀਹ ਵਜੋਂ ਹੋਈ ਹੈ। ਇਹ ਪਿੰਡ ਸਰ ਮੇਰੇ ਪਿੰਡ ਦਾ ਦੋ ਤਿੰਨ ਨੌ ਬਣੇ ਮੋਟਰਸਾਈਕਲ ਤੇ ਆ ਰਹੇ ਸੀ ਇੱਕ ਦੂਜੀ ਸਾਈਡ ਤੋਂ ਨੇਪਾਲਾ ਦਾ ਕਿ ਵਿਚਾਰਾ ਫਰਜੀ ਵੀ ਨਹੀਂ ਕੱਲ ਛੁੱਟੀ ਆ ਜਾਵੇ ਤੇ ਅੰਮੋ ਸਮੇਂ ਦੇ ਟੱਕਰ ਹੋਈ ਮੋਟਰਸਾਈਕਲਾਂ ਦੀ ਜਮਾਨੀ ਤੇ ਜਿਹੜਾ ਇੱਕ ਫਰਜੀ ਵੀ ਨੇਪਾਲਾ ਦਾ ਉਹ ਵੀ ਡੈਥ ਹੋ ਗਈ ਮਪੇ ਤੇ ਇੱਕ ਨੰਗਲ ਦਾ ਮੁੰਡਾ ਵਾ ਕਾਸ਼ ਕਾਸ਼ ਉਹਦੀ ਚਾਹੇ ਡੈਥ ਹੋ ਗਈ ਆ ਤੇ ਦੋ ਜਣੇ ਜਿਹੜੇ ਉਹਨਾਂ ਦੀ ਹਾਲ ਥੋੜੀ ਕ੍ਰਿਟੀਕਲ ਦਸੀ ਜਾ ਰਹੀ ਆ ਉਹ ਜਾਰੇ ਲਾ ਚੱਲ ਰਿਹਾ ਪਤਾ ਲੱਗਾ ਕਿਵੇਂ ਟੱਕਰ ਕਿਵੇਂ ਹੋਈ ਨੀ ਸਰ ਰਾਤ ਰਾਤ ਦਾ ਹਨੇਰੇ ਕਰਕੇ ਕਿਉਂਕਿ ਲੇਟ ਨਾਈਟ ਹੀ ਕੰਮ ਹੋਇਆ ਸਰ ਆ ਇਹ ਇਹਦੇ ਕਰਕੇ ਸਾਨੂੰ ਨਹੀਂ ਪਤਾ ਜਦੋਂ ਨੌਲੇਜ ਨਹੀਂ ਹੈਗੀ ਕਿ ਕੀ ਹੋਇਆ ਕੀ ਮੋਟਰਸਾਈਕਲ ਨਾਲ ਟੱਕਰ ਹੋਈ ਆ ਉਸ ਵਿੱਚ ਅੱਜ ਮੋਟਰਸਾਈਕਲ ਨਾਲ ਟੱਕਰ ਹੋਈ ਦੂਜੇ ਵੀਰ ਦਾ ਕੀ ਹਾਲ ਹੈ ਜਿਹੜੇ ਹਨ ਇੱਕ ਇੱਕਲੌਰ ਦੋਵਾਂ ਜਣੇ ਉਹਨਾਂ ਦੇ ਹਾਰ ਸੀਸੇ ਇੱਕ ਹਿਰਦੇ ਆਪਣਾ ਲੱਗ ਟੁੱਟ ਗਈ ਆ ਮੁੰਡੇ ਦੀ ਉਹ ਸੀਜ਼ਨ ਹਸਪੀਟਲ ਚ ਆ ਤੇ ਦੂਸਰਾ ਵੀ ਲੱਗ ਇੱਕ ਲੀਨਿੰਗ ਉੱਥੇ ਆ ਜੀ ਤੇ ਉਹ ਵੀ ਇੱਥੇ ਲਿਆ ਆ ਕੱਲ ਇਦਾਂ ਹੋਇਆ ਵੀ ਜਦੋਂ ਅਸੀਂ ਬੈਠੇ ਮੈਂ ਤੇ ਪਿੰਡ ਬੈਠਾ ਸਾਂ ਤੇ ਰਸਤੇ 'ਚ ਜਾਣ ਮੁੰਡੇ ਸਾਡੇ ਆਉਂਦੇ ਸੀ ਮੰਗਲੋਂ ਤੇ ਉਹ ਵੀ ਕਿਤੇ ਜਾਣ ਰਿਹਾ ਪਤਾ ਨਹੀਂ ਆਹੋ ਸਾਹਮਣੇ ਕਿਤੇ ਵੱਜ ਗਿਆ ਤੇ ਸਾਨੂੰ ਜਦੋਂ ਪਤਾ ਲੱਗਾ ਵੀ ਆਹ ਗੱਲ ਹੋ ਗਈ ਆ ਤੇ ਮੈਂ ਵੀ ਰੋਟੀ ਭਾਗ ਲੱਗਾ ਘਾਣ ਤੇ ਮੈਨੂੰ ਪਤਾ ਲੱਗਾ ਮੈਂ ਸਭ ਕੁਝ ਛੱਡ ਕੇ ਕਿਤੇ ਭੱਜ ਉੱਠਾਂ ਆਣ ਕੇ ਵੇਖਿਆ ਤੇ ਸਾਡੇ ਮੁੰਡੇ ਦੀ ਵੀ ਡੈਥ ਹੋ ਗਈ ਉਹ ਤੇ ਪਹਿਲਾਂ ਦਾ ਸੁਣਿਆ ਸੀ ਵੀ ਉਹਦੀ ਵੀ ਉੱਥੇ ਡੈਥ ਹੋ ਗਈ ਆ ਤੇ ਜਦੋਂ ਆਣ ਕੇ ਵੇਖਿਆ ਤੇ ਸਾਡਾ ਮੁੰਡਾ ਵੀ ਡੈਥ ਹੋ ਗਈ ਉਹਦੇ ਨਾਲ ਹੀ ਜ਼ਖਮੀ ਵੀ ਹੋਏ ਕੋਈ ਇੱਕ ਜ਼ਖਮੀ ਹੋਇਆ ਉਹ ਨਹੀਂ ਲੱਤ ਟੁੱਟੀ ਦੋਵੇਂ ਸਾਮਾ ਤੋਂ ਕੀ ਨਾ ਇਹ ਤੇ ਉਮਰ ਕਿੰਨੀ ਚੱਰੀ ਵੀ ਹਾਂਜੀ ਕੀ ਕਰਦਾ ਕੀ ਕੰਮ ਹੀ ਕਰਦਾ ਸੀ ਕੰਮ ਦਿਹਾੜੀ ਦਾ ਜੀ ਸੋਨਾ ਚਾਣਾ ਲਾਉਂਦੇ ਚੋਂ ਨਾ ਚਾਣਾ ਲਾਉਂਦੇ ਲਾਉਂਦੇ ਆ ਇਹਨੂੰ ਆ ਕੇ ਸਵੇਰੇ ਕਿਤੇ ਜਾਣਾ ਹੈ ਇਹਨਾਂ ਨੇ ਜਾਂਦੇ ਵਾਲੂਣ ਕਿਤਾਉਣ ਚੱਲੇ ਆ ਤੇ ਨੇਰਾ ਹੋਣ ਕਰਕੇ ਜਾਂ ਕਿੰਨੇ ਪੈਣ ਭਰਾ ਜੀ ਇਹ ਚਾਰ ਭਰਾ ਨੇ ਲੋ 1 ਕੇ ਤੋਂ ਵੱਡਾ ਦੋ ਛੋਟੇ ਆ ਹਾਂਜੀ ਇਸ ਮੌਕੇ ਤੇ ਗੱਲਬਾਤ ਕਰਦੇ ਆ ਅਜਨਾਲਾ ਦੇ ਐਸਐਚਓ ਮੁਖਤਿਆਰ ਸਿੰਘ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅੱਜ ਸਰ ਐਕਸੀਡੈਂਟ ਹੋਇਆ ਕੀ ਮਾਮਲਾ ਸਰ ਇਹਦੇ ਵਿੱਚ ਦੋ ਮੋਟਰਸਾਈਕਲਾਂ ਦੀ ਆਸਮੇਂ ਟੱਕਰ ਹੋਈ ਆ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਮੇਰੀ ਪੁਲਿਸ ਪਾਰਟੀ ਮੌਕੇ ਤੇ ਆ ਉਹਦੇ ਜਿੰਨਾ ਪਤਾ ਲੱਗਾ ਦੋ ਮੁੰਡੇ ਆ ਜੀ ਕਾਫੀ ਜ਼ਿਆਦਾ ਸੀਰੀਅਸ ਇੰਜਰਡ ਨੇ ਸ਼ਾਇਦ ਉਹਦੇ ਚੋਂ ਇੱਕ ਦੀ ਡੈਥ ਹੋ ਗਈ ਆ ਬਾਕੀ ਜਾ ਕੇ ਮੌਕੇ ਦੇ ਆਰਟੀਸਟ ਦੀ ਸਟੋਰ ਤੇ ਲੈਂਦੇ ਨੇ ਆ ਤੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਆ ਕੋਈ ਪਤਾ ਲਗਾ ਫੌਜੀ ਜਵਾਨ ਦੀ ਵੀ ਡੈਥ ਹੋਈ ਹੈ ਕੀ ਆहां ਉਹ ਦੇਖਦੇ ਆਂ ਜੀ ਮੌਕੇ ਤੇ ਸਾਡੇ ਗਏ ਨੇ ਦੋਨੋਂ ਦੋ ਟੀਮਾਂ ਮੈਂ ਭੇਜੀਆਂ ਜੀ ਅਲੱਗ-ਅਲੱਗ ਜਗ੍ਹਾ ਤੇ ਉਹ ਦੇਖ ਰਹੀ ਆ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਦੇ ਲਈ ਬੈਲ ਆਈ